ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਵੀਬੋ ਦੀ ਜਿਹੜੀ ਵੀਡੀਓ ਆ ਤੁਹਾਡੇ ਨਾਲ ਸਾਂਝੀ ਕਰੀਏ ਭਰਾਵਾਂ ਨਾਲ, ਤਾਂ ਗੇੜਾ ਗੂੜਾ ਮੈਂ ਕਿਹਾ ਦਵਾਈਏ। ਤਾਂ ਨਾਲੇ ਦੱਸੋ ਵੀ ਤਿਆਰੀ ਕਿਵੇਂ ਆ। ਸੂਣਾ 3 ਤਰੀਕ ਨੂੰ ਦਿਨ ਪੂਰੇ ਆ ਇਹਦੇ, ਤੇ ਬਾਕੀ ਇੱਕ ਦੋ ਦਿਨ ਹਜੇ ਝਾਕ ਵੀ ਆ ਵੀ ਲਿਆ ਵੀ ਸਕਦੀ ਆ। ਤੇ ਹਾਂ, ਪਸ਼ੂ ਵੱਡਾ, ਉਹਦਾ ਕੋਈ ਪਤਾ ਨਹੀਂ ਲੱਗਦਾ ਹੁੰਦਾ ਵੀ ਪਸ਼ੂ ਕਿਹੜੇ ਵੇਲੇ ਜਿਹੜਾ ਦੁਬਾਰੇ ਸੂ ਪਏ। ਦੇਖੋ, ਕੋਸ਼ਿਸ਼ ਕਰੂੰਗਾ ਵੀ ਚੰਗੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਮਾੜਾ ਜਿਹਾ ਬੱਚਾ ਸਾਰੀ ਵਿੱਚ ਆ ਥੋੜੀ ਜਿਹੀ।
दिल्ली वाली, दिल्ली के बगल में मदरी रहै छै ना।
ਚੱਲ ਵੀ ਪਵਨ।
दिल्ली वाली के बगल में, ओकरा एतऽ बान्हि दे, ओकरा कोनो बच्चा छै।
ਨਾ, ਉਧਰੋਂ ਬੱਚੇ ਖੋਲ ਦਾਂਗੇ ਢਿੱਡਲ ਜਾ, ਜਿੱਥੇ ਬੱਚਾ ਬੰਨਿਆ ਹੁੰਦਾ ਉਹ ਤੇਰੇ ਵਾਲਾ ਕੱਟਾ ਉਧਰ ਲੈ ਕੇ ਜਾਵਾਂ ਗਾਂ ਕੰਨੀ ਇਹਨੂੰ। ਨਾਲ ਤਾਂ ਨਿਗਾਹ ਰਹੂ, ਜੇ ਮੀਂਹ ਆ ਗਿਆ ਉਦੋਂ ਅੰਦਰ ਬੰਨੀ ਜਾਊ, ਕਿਉਂਕਿ ਅੰਦਰ ਤਾਂ ਇਹਨੇ ਬੈਠਣਾ ਹੀ ਨਹੀਂ। ਉਧਰ ਹੀ ਲੈ ਚੱਲ, ਇੱਧਰ ਦੀ ਬਾਹਰ ਦੀ। ਚੱਲ ਪੁੱਤ ਚੱਲ ਯਾਰ, ਬਾਹਲੇ ਨਖਰੇ ਬਾਹਲੇ ਕਰਦੀ ਇੱਕ ਤਾਂ ਇਹ। ਲਓ ਜੀ, ਕਰੋ ਚੈੱਕ ਤੇ ਦੱਸੋ ਫਿਰ ਕਮੈਂਟ ਕਰਕੇ ਜ਼ਰੂਰ ਵੀ ਤਿਆਰੀ ਕਿਵੇਂ ਲੱਗਦੀ ਹੈ। ਤਾਂ ਉਮੀਦ ਹੁੰਦੀ ਆ ਹਰ ਜਾਨਵਰ ਦੀ, ਤੇ ਤੁਹਾਨੂੰ ਪਤਾ ਹੀ ਆ ਉਮੀਦਾਂ ਦੇ ਸਿਰ ਤੇ ਹੀ ਆਪਾਂ ਕਹਿ ਸਕਦੇ ਹਾਂ ਵੀ ਜਿਉਇਆ ਜਾਂਦਾ, ਠੀਕ ਹੈ। ਜੇ ਉਮੀਦ ਖਤਮ ਤੇ ਸਮਝ ਲਓ ਸਾਰਾ ਕੁਝ ਖਤਮ ਹੋ ਜਾਂਦਾ। ਇਸੇ ਕਰਕੇ ਜਿਹੜੀਆਂ ਉਮੀਦਾਂ ਕਹਿੰਦੇ ਹੁੰਦੇ ਰੱਖਣੀ ਚਾਹੀਦੀ ਹੈ ਹਰ ਜਾਨਵਰ ਤੋਂ। ਇਹ ਤੋਂ ਵੀ ਬੜੀਆਂ ਜ਼ਿਆਦਾ ਚੰਗੀਆਂ ਉਮੀਦਾਂ ਗੀਆਂ। ਤਾਂ ਦੇਖੋ ਫਿਰ ਲਾਟਰੀ ਇਹਦੇ ਵਾਂਗੂ ਨਿਕਲੂਗੀ ਇੱਕ ਅੱਧੇ ਦਿਨ ਦੇ ਵਿੱਚ, ਹੋ ਸਕਦਾ ਰਾਤ ਨੂੰ ਸੂ ਪਏ, ਤਾਂ ਆਪਾਂ ਨੂੰ ਪਤਾ ਲੱਗੂ ਵੀ ਇਹਨੇ ਬੱਚਾ ਜਿਹੜਾ ਕੀ ਦਿੱਤਾ। ਦੇਖੋ ਜੀ, ਇਹਨੂੰ ਕਹਿ ਦਿੰਦੇ ਆ ਹਰਿਆਣੇ ਵਾਲੀ ਵੀਬੋ। ਉਹ ਉੱਥੋਂ ਦੀ ਪਰਲੇ ਪਾਸੇ ਲੈ ਚਲੇ ਜਾ, ਉਧਰ ਦੀ ਕੱਢ ਕੇ ਨਾਲ ਕੱਟਿਆਂ ਵਾਲੇ ਪਾਸੇ, ਬੱਚਿਆਂ ਵਾਲੇ ਪਾਸੇ ਲੈ ਜਾਂਗੇ। ਚੱਲ ਵੀ ਚੱਲ ਚੱਲ, ਉਧਰਲੇ ਪਾਸੇ ਦੀ ਚੱਲ ਪੁੱਤ, ਬੱਚਿਆਂ ਵਾਲੇ ਪਾਸੇ ਦੀ। ਤਾਂ ਜਿਹੜੀ ਇਹ ਵੀ ਗੱਭਣ ਹੈ, ਗੱਭਣ ਇਹ ਵੀ ABC ਵਾਲਿਆਂ ਦਾ ਬੁੱਲ ਹੈ, ਤਾਂ ਉਹ ਤੋਂ ਗੱਭਣ ਹੈ ਜੀ ਵੀਰਾਂ ਵਾਲੀ। ਤਾਂ ਬਾਕੀ ਦੇਖਦੇ ਹਾਂ ਫਿਰ ਕੀ ਆਉਂਦਾ, ਕੱਟਾ ਆਉਂਦਾ, ਕੱਟੀ ਆਉਂਦੀ ਹੈ, ਕਿਹੋ ਜਿਹਾ ਬੱਚਾ ਦਿੰਦੀ ਹੈ, ਬੱਚਾ ਚੰਗਾ ਆਉਂਦਾ, ਮਾੜਾ ਆਉਂਦਾ, ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ, ਸ਼ੇਅਰ ਕਰਾਂਗੇ। ਤਾਂ ਜਿਹੜਾ ਮਗਰਲੇ ਵਾਰੀ ਇੱਧਰਲੇ ਥਣਾਂ ਨੂੰ, ਮਗਰਲੇ ਨੂੰ ਪ੍ਰੋਬਲਮ ਆਈ ਸੀ, ਤੇ ਐਤਕੀਂ ਉਮੀਦ ਕਰਦੇ ਹਾਂ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਵੀ ਜਦੋਂ ਸੂਈ ਇਹ ਤੇ ਤੰਦਰੁਸਤੀ ਨਾਲ ਵਧੀਆ ਸੂਊਗੀ, ਵੀ ਦੁੱਧ ਇਹਦਾ ਜਿਹੜਾ ਵੀ ਪੂਰਾ ਹੋ ਜਾਵੇ। ਤੇ ਕਿਉਂਕਿ ਇੱਧਰਲੇ ਥਣ 'ਚ ਹਜੇ ਥੋੜਾ ਜਿਹਾ ਜੋਸ਼ ਘੱਟ ਹੈ, ਤੇ ਮਗਰਲੇ ਦੋਨੇ ਥਣਾਂ ਤੋਂ ਦੁੱਧ ਘੱਟ ਗਿਆ ਸੀ, ਲੀਟਰ ਕੁ ਹੀ ਰਹਿ ਗਿਆ ਸੀ ਮਗਰਲੇ ਥਣ, ਕਿਉਂਕਿ ਇਹ ਜਦੋਂ ਫਿਰ ਬਾਰਿਸ਼
ਜੰਗਲੀ ਨੂੰ ਇੱਧਰ ਬੰਨ੍ਹਦਾ।
ਹਾਂ, ਇੱਕ ਵਾਰੀ ਉਹ ਉੱਥੇ ਬੰਨ੍ਹ ਦੇ, ਵਿਚਾਲੇ ਬੰਨ੍ਹ ਦੇ ਇੱਕ ਵਾਰੀ।
ਚੱਲ ਵੀ ਮੁੜ ਕੇ ਉਹ ਕੱਟੀ ਉਹ ਕਰ ਨਿਕਲ ਜੂਗੀ ਯਾਰ। ਇਹਨੂੰ ਅੱਜ ਲਿਆਂਦਾ ਜੀ ਇੱਧਰਲੇ ਪਾਸੇ, ਕਿਉਂਕਿ ਇੱਧਰਲੇ ਪਾਸੇ ਜ਼ਿਆਦੇ ਉੱਡਦੇ ਆ। ਜਦੋਂ ਇੱਥੋਂ ਵਾਰੀ ਵਾਰੀ ਖੜ ਕੇ ਦੇਖ ਲੈਂਦੇ ਆ ਨੇੜਿਓਂ ਪਸ਼ੂ ਨੂੰ, ਕਿਉਂਕਿ ਐਂ ਹੁੰਦਾ ਜੇ ਮੀਂਹ ਕਣੀ ਦੀ ਕੋਈ ਟਾਈਮ ਆ ਫਿਰ ਵੀ ਅੰਦਰ ਵੜ ਜੂਗੀ ਇਹ, ਤੇ ਜੇ ਮੌਸਮ ਸਾਫ਼ ਰਿਹਾ ਤਾਂ ਬਾਹਰ ਹੀ ਆ। ਚਲੋ ਜੀ, ਫਿਰ ਸੂਗੀ ਫਿਰ ਤਾਂ ਅੰਦਰ ਤਾਂ ਕਰਾਂਗੇ ਕਰਾਂਗੇ। ਤੇ ਅੱਜ ਹੈਗੇ ਆ ਪੂਰੇ ਮੂਡ ਹੈਗਾ ਇਹਦਾ ਸੂਣ ਦਾ ਅੱਜ ਪੂਰਾ, ਵੀ ਅੱਜ ਇਹ ਸੂ ਸਕਦੀ ਹੈ। ਤਾਂ ਤੁਸੀਂ ਦੱਸੋ ਕਿਵੇਂ ਲੱਗੀ ਮੱਝ? ਇਹਦਾ ਜਿਹੜਾ ਦੁੱਧ ਦਾ ਰਿਕਾਰਡ ਆ ਉਹ 26 ਲੀਟਰ ਦਾ, ਠੀਕ ਹੈ ਜੀ। ਚੰਗਾ ਦੁੱਧ ਦੀ ਮਾਲਕ ਹੈ, ਜਾਣੀ ਕਿ ਵੀ ਸੋਹਣਾ ਦੁੱਧ ਦਿੰਦੀ ਰਹੀ ਹੈ। ਤਾਂ ਦੋ ਤਿੰਨ ਮੇਲਿਆਂ ਦੇ ਵਿੱਚ ਵੀ ਦੁੱਧ ਕੱਢਿਆ ਹੈ, ਬਠਿੰਡਾ ਵੀ ਕੱਢਿਆ ਹੋਇਆ ਤਾਂ 2017 ਦਾ, ਠੀਕ ਹੈ। ਉਹਦਾ ਬੱਚਾ ਮਰ ਕੇ ਲੱਤਾਂ ਬੰਨ੍ਹ ਕੇ ਚੋਂਦੇ ਸੀਗੇ ਇਹਨੂੰ, ਤੋਕੜ ਸੀਗੀ, ਚਾਰੇ ਲੱਤਾਂ ਬੰਨ੍ਹ ਲੈਂਦੇ ਸੀ ਅਸੀਂ। ਤੇ ਡਾਕਟਰ ਵੀ ਕਮਾਲ ਮੰਨਦੇ ਸੀਗੇ, ਕਹਿੰਦੇ ਯਾਰ ਬੜਾ ਯਾਰ ਮੱਝ ਵੀ ਇਹੋ ਜਿਹੀ ਹੈ, ਕਹਿੰਦੇ ਬੱਚਾ ਮਰਿਆ ਵਾ, ਲੱਤਾਂ ਲੁੱਤਾਂ ਬਣਾ ਕੇ ਹਿਲਦੀ ਹੁਲਦੀ ਸੀ, ਕਹਿੰਦੇ ਦੁੱਧ ਚੋ ਜਾਂਦੇ ਆ। ਉਹ ਘਰੇ ਤਾਂ ਲੱਗੇ ਵੀ, ਫਿਰ ਉੱਥੇ ਮੰਮੀ ਨੂੰ ਲੈ ਜਾਂਦੀ ਤੜਕੇ, ਉੱਥੇ ਮਾਸੀ ਕੋਲ ਰਹੀ ਮੰਮੀ, ਤਾਂ ਉੱਥੇ ਤੜਕੇ ਮਾਸੀ ਦਾ ਮੁੰਡਾ ਲੈ ਆਉਂਦੇ, ਫਿਰ ਉੱਥੇ ਚੋਂਦੇ ਸੀਗੇ। ਤਾਂ ਫਿਰ ਦੇਖਦੇ ਹਾਂ। ਬਾਕੀ ਤੁਹਾਡੀਆਂ ਦੁਆਵਾਂ ਨਾਲ ਕਮੈਂਟ ਕਰਕੇ ਜ਼ਰੂਰ ਦੱਸੋ ਕੀ ਆਸ ਹੈ, ਕੱਟੀ ਦੀ ਆਸ ਹੈ ਕਿ ਕੱਟੇ ਦੀ ਆਸ ਹੈ, ਕਿਵੇਂ? ਦੁਆਵਾਂ ਜ਼ਰੂਰ ਕਰਿਓ ਕਿ ਪਰਮਾਤਮਾ ਦੀ ਕਿਰਪਾ ਨਾਲ ਜਦੋਂ ਇਹ ਮਤਲਬ ਹੁਣ ਇੱਕ ਵਾਰੀ ਜੇ ਸੂ ਪਈ ਵੀ ਇਹ ਵਧੀਆ ਸੁੱਖੀ ਸਾਂਦੀ ਸੂਵੇ ਤੇ ਵਧੀਆ ਦੁੱਧ ਜਿਹੜਾ ਸਾਰਾ ਪ੍ਰੋਪਰ ਦੇਵੇ, ਇਹੀ ਆਪਾਂ ਅਰਦਾਸ ਕਰ ਸਕਦੇ ਹਾਂ। ਤੁਹਾਡੀਆਂ ਵੀ ਦੁਆਵਾਂ ਭਰਾਵਾਂ ਦੀਆਂ ਨਾਲ ਹੀ ਹੈ। ਇੱਧਰਲੇ ਪਾਸੇ ਸਾਫ਼ ਬਣਦੀ ਹੈ ਹਨਾ, ਕਿਉਂਕਿ ਸੂਰਜ ਇੱਧਰੋਂ ਛੁਪਦਾ ਨਾ, ਇੱਧਰੋਂ ਥੋੜ੍ਹਾ ਜਿਹਾ ਹਨੇਰਾ ਹੁੰਦਾ।
ਇੱਧਰੋਂ ਵੀ ਲੋਟ ਆ।
ਤੁਹਾਡੇ ਨਾਲ ਯਾਰ ਵੀਡੀਓ ਇੱਕ ਜ਼ਿਆਦਾ ਵੀ ਹੁੰਦੀ ਆ। ਦੇਖੋ ਨਵਾਈ ਨਵੂਈ ਤਾਂ ਹੈ ਨਹੀਂ ਬਾਈ, ਕਿਉਂਕਿ ਐਂ ਹੁੰਦਾ ਵੀ ਕਾਹਨੂੰ ਨਵਾਉਣੀ ਹੈ, ਠੀਕ ਹੈ ਜੀ। ਆਪਦਾ ਟੈਂਪਰੇਚਰ ਲਿਬੜੀ ਜਾਣਾ ਹੁੰਦਾ ਫਿਰ ਪਸ਼ੂ ਨੇ। ਤਾਂ ਕਹਿੰਦੇ ਹੁੰਦੇ ਆ ਜਿਹੜੇ ਹੀਰੇ ਹੁੰਦੇ ਆ, ਹੀਰੇ ਤੁਹਾਨੂੰ ਪਤਾ ਹੀ ਹੈ ਹਨਾ, ਕੋਲੇ ਦੀਆਂ ਖਾਨਾਂ 'ਚ ਹੀ ਮਿਲਦੇ ਆ। ਤਾਂ ਇਹ ਵੀ ਇੱਕ ਹੀਰਾ ਗਾ, ਠੀਕ ਹੈ। ਜਿਵੇਂ ਕਿੱਚੜ 'ਚ ਕਮਲ ਦਾ ਫੁੱਲ ਖਿਲਦਾ ਤੇ ਫਿਰ ਇਹ ਵੀ ਗੋਹੇ 'ਚ ਲਿਬੜ ਲਿਬੜ ਕੇ ਤੇ ਕਮਲ ਦੇ ਫੁੱਲ ਵਾਂਗੂ ਇਹ ਖਿਲਰਦੀ ਹੈ। ਤੇ ਹੁਣ ਜਿਹੜੀ ਇਹਦੀ ਮਹਿਕ ਆ ਉਹਦੇ ਵਾਂਗੂ ਉਹ ਆਉਣੀ ਸਟਾਰਟ ਹੋਊਗੀ ਆਪਾਂ ਨੂੰ ਜਦੋਂ ਸੂ ਪਈ। ਤੇ ਲੰਮੀ ਉਮਰ ਬਖਸ਼ੇ ਰੱਬ। ਤੇ ਆਹ ਵੀ ਦੇਖੋ ਨਾਲ ਖੜੀ ਹੈ ਬੱਚੀ ਕਿਵੇਂ ਤਿਆਰ ਹੋਈ ਜਾਂਦੀ ਹੈ। ਇਹ ਸੈਂਟਰੀ ਵਾਲੇ ਦੇ ਨਾਲ ਖੜਾ ਜੀ ਜੰਗਲੀ। ਜੰਗਲੀ ਓਏ, ਜੰਗਲੀ, ਓ ਜੰਗਲੀ, ਜੰਗਲੀ, ਜੰਗਲੀ। ਹਾਂ, ਹੁਣ ਦੁੱਧ ਗਲਾ ਘਟਾ ਤਾ ਤੇਰਾ ਓਏ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਬਾਈ ਜੀ। ਹੁਣ ਕਈ ਵਾਰੀ ਨਾਲ ਹੀ ਡਾਇਟ ਪਲਾਨ ਵੀ ਲਓ ਦੱਸ ਹੀ ਦਿੰਦੇ ਆ। ਜਦੋਂ ਸੂਣ ਵਾਲੀ ਮੱਝ ਹੁੰਦੀ ਆ ਬਾਈ ਜੀ, ਆਪਾਂ 45 ਕੁ ਦਿਨ ਪਹਿਲਾਂ, 45-50 ਦਿਨ ਪਹਿਲਾਂ ਵੱਡਾ ਪਸ਼ੂ ਆ ਉਹਨੂੰ 150 ਤੋਂ 200 ਗ੍ਰਾਮ ਤੇਲ, ਝੋਟੀਆਂ ਉਹਨੂੰ 100 ਗ੍ਰਾਮ, 150 ਗ੍ਰਾਮ ਤੇਲ ਤੇ ਨਾਲ 20 ਤੋਂ 25 ml real H ਠੀਕ ਹੈ, ਉਹਦਾ ਨਾਮ ਹੀ ਰੀਅਲ ਐਚ ਦਾ ਵਿਟਾਮਿਨ ਦਾ। ਤਾਂ ਇਹਨੂੰ 25 ਕੁ ml ਇੱਕ ਟਾਈਮ, 25 ਕੁ ml ਇੱਕ ਟਾਈਮ ਰੀਅਲ ਐਚ ਦੇਣ ਲੱਗੇ। ਮਹੀਨੇ ਕਿਤੇ ਦੋਨੇ ਟਾਈਮ ਕਰ ਲਏ, 45 ਦਿਨ ਪਹਿਲਾਂ ਇੱਕ ਵਾਰੀ, ਠੀਕ ਹੈ ਜੀ। ਸ਼ਾਮ ਨੂੰ ਇਹਨੂੰ ਰਲਾ ਕੇ ਜੇ ਬੱਕਲੀਆਂ ਜਿਵੇਂ ਧਰ ਲੈਂਦੇ ਸੀ ਸੱਜਰ ਮੱਝਾਂ ਨੂੰ, ਆਥਣੇ ਬੱਕਲੀਆਂ 'ਚ ਰਲਾ ਆਉਂਦੇ ਸੀ, ਜੇ ਨਹੀਂ ਬਣਦੀਆਂ ਸੀ ਚੋਕਰ 'ਚ ਰਲਾ ਆਉਂਦੇ ਸੀ, ਜੇ ਚੋਕਰ 'ਚ ਵੀ ਨਹੀਂ ਆਉਂਦੀਆਂ ਸੀ ਪ੍ਰੋਸੈਸਿੰਗ ਬਣਾਉਣ ਵਾਲੀ ਆ ਮਾਲ ਦੀ, ਤਾਂ ਮਤਲਬ ਕਾਸੇ ਨਾ ਕਾਸੇ ਦੇ ਵਿੱਚ ਰਲਾ ਕੇ ਦੇ ਦਿੰਦੇ ਸੀ। ਤੇ ਦੂਜੀ ਗੱਲ, ਨਾਲ ਦੀ ਨਾਲ ਜਿਹੜਾ ਮਾੜਾ ਜਿਹਾ ਦੁੱਧ ਦੀ ਆਪਾਂ ਨੂੰ ਲੱਗੀ ਵੀ ਦੁੱਧ ਘੱਟ ਨਾ ਜਾਵੇ ਚੱਟੇ 'ਚ, ਉਹਦੇ ਕਰਕੇ ਜਿਹੜਾ B5 ਦਾ ਟੀਕਾ ਸੀ ਉਹ ਵੀ ਲਾਉਂਦੇ ਰਹੇ ਨਾਲ ਦੀ ਨਾਲ। ਇਹਦੇ ਚਾਰ ਪੰਜ ਟੀਕੇ ਲਾਤੇ, ਠੀਕ ਆ ਜੀ। ਰੀਅਲ ਐਚ ਮਿਲਦਾ ਰਿਹਾ ਨਾਲ, B5 ਦਾ ਟੀਕਾ ਲੱਗਦਾ ਰਿਹਾ, ਠੀਕ ਹੈ ਜੀ, ਨਾਲ ਤੇ ਨਾਲ ਸਰ੍ਹੋਂ ਦਾ ਤੇਲ ਦਿੱਤਾ ਜਾ ਰਿਹਾ। ਤੇ ਅੱਜ ਜਿਵੇਂ ਹੁਣ ਇਹਨੇ ਜੇ ਨਾ ਖਾਧਾ ਤੇ ਇੱਕ ਦੋ ਦਿਨ ਪਹਿਲਾਂ ਹੀ ਤੁਸੀਂ ਛੱਡ ਦਿੰਦਾ, ਨਹੀਂ ਐਂਡ ਤੱਕ ਖਾਂਦੇ ਰਹਿੰਦੇ ਆ, ਠੀਕ ਹੈ ਜੀ। ਇਹ ਇਹਦੀ ਡਾਇਟ ਸੀਗੀ। ਤੇ ਬਾਕੀ ਜਿਹੜੀ ਖੁਰਾਕ ਸੀਗੀ, ਖੁਰਾਕ ਉਹੀ ਜਿਹੜੀਆਂ ਮੱਝਾਂ ਨੂੰ ਆਪਾਂ ਪਾਉਣੇ ਆ। ਹਾਂ, ਇਹਨਾਂ ਨੂੰ ਐਕਸਟਰਾ ਐਂ ਜੇ ਹੋ ਜਾਂਦਾ ਵੇਚਦੀ, ਹੁਣ ਝੁੱਟੀ ਜਿਹੀ ਲੱਗ ਗਈ ਸੀ, ਪੰਜ ਛੇ ਕੱਟੇ ਮੈਂ ਤੇ ਦੂਜੀ ਲੈ ਆਇਆ ਸੀ ਗੱਭਣਾਂ ਨੂੰ, ਜਿਹੜੀ ਮਹੀਨਾ ਕੁ ਪਹਿਲਾਂ ਪਾਉਂਦੇ ਆਪਾਂ, ਕਾਰਗਿਲ ਕੰਪਨੀ ਦੀ, ਉਹ ਪਾਉਣ ਲੱਗ ਗਏ ਸੀਗੇ ਨਾਲ। ਤੇ ਨਾਲ ਘਰ ਦਾ ਦਾਣਾ ਦੂਣਾ ਹੋ ਜਾਂਦਾ ਸੀ, ਉਹ ਚਿੱਟਾ ਦਾਣਾ ਮਿਕਸ ਕਰ ਲੈਂਦੇ ਸੀ, ਸਰ੍ਹੋਂ ਭਿਆਈ ਵੀ ਸੀ ਵਿੱਚ, ਤੇ ਕਿਲੋ 1.5 ਕਿਲੋ ਮੱਝਾਂ ਵਾਲੀ ਉਹ ਦੁੱਧ ਵਾਲਿਆਂ ਦੀ ਫੀਡ ਉਹ ਪਾ ਦਿੰਦੇ ਸੀ, ਉਹਦਾ ਸਵਾਦ ਬਣਿਆ ਵਾ ਹੁੰਦਾ। ਤੇ ਖੁਰਾਕ ਇਹਦੀ ਡਾਇਟ ਉਹੀ 5-6 ਕਿਲੋ ਚੱਲੀ ਗਈ ਹੈ ਹੁਣ, ਠੀਕ ਹੈ ਜੀ। ਤੇ ਇਹ ਇਹਦੀ ਡਾਇਟ ਪਲਾਨ ਸੀਗਾ। ਤਾਂ ਹੁਣ ਜਦੋਂ ਮਤਲਬ ਸੂ ਪਈ, ਸੂਣ ਸਾਰ ਇਹਨੂੰ ਬੈਠੀ ਨੂੰ ਇੱਕ ਆਪਣੇ ਕੋਲੇ ਜਿਵੇਂ ਡਾਕਟਰ ਸ਼ੁਕਲੇ ਦੀ ਆਉਂਦੀ ਹੈ, ਜੇਰ ਵਾਸਤੇ ਆਉਂਦੀ ਹੈ 60 ਕੁ ml ਦੀ ਸੀਸੀ। ਜਦੋਂ ਇੱਕ ਵਾਰੀ ਸੂ ਪਈ, ਉਹ ਨਾਲ ਦੀ ਨਾਲ ਸਾਰੀ ਹੈ ਜਿਹੜੀ ਉਹ ਸੀਸੀ ਦੇ ਦੇਣੀ ਹੈ ਇਹਨੂੰ, ਵੀ ਇਹਦੇ ਨਾਲ ਜੇਰ ਪੈ ਜੂ। ਤੇ ਉਦੋਂ ਬਾਅਦ ਜਿਵੇਂ ਜੇਰ ਗੋ ਕੋਈ ਲੀਟਰ ਹੋ ਜਾਂਦਾ ਜੇਰ ਵਾਸਤੇ, ਠੀਕ ਹੈ ਜੀ, ਤੇ ਉਹ ਉਦੋਂ ਬਾਅਦ ਇਹਨੂੰ 200-200 ਗ੍ਰਾਮ ਕਰਕੇ 5-7 ਦਿਨ ਪਿਆ ਦਾਂਗੇ, ਅੰਦਰੋਂ ਸਾਫ਼ ਸੂਫ ਜਿਹੜੀ ਟਾਈਮ ਨਾਲ ਹੋ ਜੂਗੀ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ। ਇੱਕ ਵਾਰੀ ਤੁਹਾਨੂੰ ਮਾੜੀ ਜਿਹੀ ਗੌਰ ਦੇ ਨਾਲ ਇੱਕ ਵਾਰੀ ਦਿਖਾ ਦਿਓ, ਤਾਂ ਦੇਖ ਸਕਦੇ ਹੋ। ਤਾਂ ਬਾਕੀ ਆਉਂਦੀ ਦੀ ਵੀਡੀਓ ਦੇਖੀ, ਵੀਡੀਓ ਵਧੀਆ ਬਣੀ ਨਹੀਂ ਬਣੀ ਇਹਦਾ ਤਾਂ ਨਹੀਂ ਪਤਾ, ਤਾਂ ਦੱਸਣਾ ਤੁਸੀਂ ਹੈ ਕਮੈਂਟ ਕਰਕੇ, ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਲੱਗੀ। ਧੰਨਵਾਦ, ਸਤਿ ਸ਼੍ਰੀ ਅਕਾਲ।